ਕਿਸਾਨਾਂ ਵੱਲੋਂ ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਵਾਲੇ ਦਿਨ ਇੱਕ ਵੱਡਾ ਟਰੈਕਟਰ ਮਾਰਚ ਪੂਰੇ ਪੰਜਾਬ ਭਰ ਦੇ ਵਿੱਚ ਕੀਤਾ ਜਾ ਰਿਹਾ ਹੈ। ਕਿਸਾਨਾਂ ਵੱਲੋਂ, ਧਾਰਮਿਕ ਜਥੇਬੰਦੀਆਂ ਵੱਲੋਂ ਵੱਖ-ਵੱਖ ਮੰਗਾਂ ਨੇ, ਜਿਵੇਂ ਜਿਹੜੇ ਬਿੱਲ ਆ ਰਹੇ ਨੇ ਉਹਨਾਂ ਬਿੱਲਾਂ ਦੇ ਵਿਰੋਧ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੀ। ਤਾਂ ਇਸ ਨੂੰ ਲੈ ਕੇ ਤਸਵੀਰ ਦੇਖ ਲਓ ਕਿੰਨਾ ਵੱਡਾ, ਜੇ ਆਪਾਂ ਇਕੱਠ ਦਿਖਾਈਏ, ਪਿੱਛੇ ਤੱਕ ਦਿਖਾ ਦਿਓ, ਮੈਂ ਕੈਮਰਾਮੈਨ ਨੂੰ ਕਹਾਂਗਾ ਪਹਿਲਾਂ ਟਰੈਕਟਰ ਦਿਖਾ ਦਿਓ, ਕਿੰਨੀ ਦੂਰ ਤੱਕ ਟਰੈਕਟਰ ਟਰੈਕਟਰ ਤੁਹਾਨੂੰ ਨਜ਼ਰ ਆਉਣਗੇ। ਇਹ ਦੋ ਤਿੰਨ ਕਿਲੋਮੀਟਰ ਜਾਮ ਲੱਗਿਆ ਹੋਇਆ, ਜਿੱਥੇ ਕਿ ਸੈਂਕੜਾਂ ਤੋਂ ਵੱਧ ਜਿਹੜੇ ਇਸ ਜਗ੍ਹਾ ਤੋਂ ਟਰੈਕਟਰ ਰੋਸ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਨੇ। ਸਾਡੇ ਨਾਲ ਲੋਕ ਹਿੱਤ ਮਿਸ਼ਨ ਦੇ ਮੈਂਬਰ ਸਾਡੇ ਨਾਲ ਨੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਵੱਡਾ ਕਾਫਲਾ ਅੱਜ ਨਿਊ ਚੰਡੀਗੜ੍ਹ ਦੇ ਬੜੌਦੀ ਟੋਲ ਪਲਾਜ਼ਾ ਤੋਂ ਹੋ ਕੇ ਮੁੱਲਾਂਪੁਰ, ਗਰੀਬਦਾਸ ਤੋਂ ਤੋਂ ਬਾਅਦ ਫਿਰ ਰਤਵਾੜਾ ਸਾਹਿਬ ਪਿੰਡਾਂ ਵਿੱਚ ਹੁੰਦੇ ਹੋਏ ਮੁੜ ਤੋਂ ਬਲਾਕ ਮਾਜਰੀ ਸਮਾਪਤ ਹੋਵੇਗਾ। ਸਭ ਤੋਂ ਪਹਿਲਾਂ ਰਵਿੰਦਰ ਜੀ, ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਆਖਿਰ ਮੇਨ ਮੰਗਾਂ ਕੀ ਨੇ ਤੇ ਕਾਰਨ ਕੀ ਬਣਿਆ ਕਿ ਅੱਜ ਜਿਹੜਾ ਇਹ ਇਸ ਤਰੀਕੇ ਟਰੈਕਟਰ ਮਾਰਚ ਕਰਨਾ ਪਿਆ?
ਤੇ ਜੀ ਦੇਖੋ, ਕੇਂਦਰ ਸਰਕਾਰ ਦੇ ਨਾਲ ਜਿਵੇਂ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਆਪਾਂ ਪਹਿਲਾਂ ਲੜਾਈ ਲੜੀ ਸੀ, ਇੱਕ ਇੱਕ ਕਰਕੇ ਉਹੀ ਮੁੜ ਲਾਗੂ ਕੀਤੇ ਜਾ ਰਹੇ ਨੇ ਬਿੱਲ। ਜਿਵੇਂ ਹੁਣ ਬਿਜਲੀ ਬਿੱਲ ਆ ਰਿਹਾ, ਸੀਡ ਬਿੱਲ ਆ ਰਿਹਾ, ਲੇਬਰ ਕੋਡ ਬਿੱਲ ਆ ਰਿਹਾ, ਜਿੱਥੇ ਬੰਦੀ ਸਿੰਘਾਂ ਦੇ ਰਿਹਾਈ ਅਤੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਲੜਾਈ ਆਪਾਂ ਪਹਿਲਾਂ ਹੀ ਲੜ ਰਹੇ ਹਾਂ। ਇਹ ਮਾਰੂ ਜੋ ਘਾਤਕ ਬਿੱਲ, ਭਾਵੇਂ ਉਹ ਕਿਰਤੀ ਕਿਸਾਨ ਹੈ, ਮੁਲਾਜ਼ਮ ਹੈ, ਮਜ਼ਦੂਰ ਹੈ, ਦੁਕਾਨਦਾਰ ਹੈ, ਵਪਾਰੀ ਹੈ, ਕੋਈ ਵੀ ਹੈ, ਇਹ ਸਾਰਿਆਂ ਦੇ ਲਈ ਘਾਤਕ ਹੋਣਗੇ, ਮਿਲ ਕੇ ਲੜਨਾ ਪਵੇਗਾ। ਸੋ ਮੁੜ ਪੰਜਾਬ ਦਾ ਪੇਚਾ ਜੋ ਦਿੱਲੀ ਨਾਲ ਪਿਆ, ਸੰਯੁਕਤ ਕਿਸਾਨ ਮੋਰਚੇ ਦੀ ਸੱਦੇ ਤੇ ਅੱਜ ਛੱਬੀ ਜਨਵਰੀ ਨੂੰ ਜਿੱਥੇ ਇਹ ਆਪਣੇ ਗਣਤੰਤਰ ਦਿਵਸ ਮਨਾ ਰਹੇ ਨੇ, ਤੇ ਅਸੀਂ ਇੱਥੇ ਦੱਸ ਰਹੇ ਹਾਂ ਕਿ ਕੇਂਦਰ ਸਰਕਾਰ ਪੰਜਾਬ ਦੇ ਨਾਲ ਇੱਕ ਧੱਕਾ ਕਰ ਰਿਹਾ ਹੈ। ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ ਵੱਲੋਂ ਟੋਲ ਪਲਾਜ਼ਾ ਬੜੌਦੀ ਤੋਂ ਰੋਸ ਪ੍ਰਦਰਸ਼ਨ ਟਰੈਕਟਰ ਮਾਰਚ ਰਾਹੀਂ ਕਰਕੇ ਅੱਜ ਦੱਸਿਆ ਜਾ ਰਿਹਾ ਕਿ ਪੂਰਾ ਪੰਜਾਬ ਜਾਗਦਾ ਆਪਣੇ ਹੱਕਾਂ ਲਈ। ਕਦੇ ਵੀ ਇਹ ਬਿੱਲ ਲਾਗੂ ਨਹੀਂ ਹੋਣ ਦਿੱਤੇ ਜਾਣਗੇ ਜਿਨ੍ਹਾਂ ਦੇ ਨਾਲ ਸਾਡਾ ਕਿਰਤ ਦਾ ਨੁਕਸਾਨ ਹੋਵੇ, ਸਾਡੀ ਪੀੜ੍ਹੀ ਦਾ ਆਉਣ ਵਾਲੀ ਦਾ ਨੁਕਸਾਨ ਹੋਵੇ। ਇਹ ਪੰਜਾਬ ਦੇ ਨਾਲ ਜੋ ਮਨਸੂਬੇ ਨੇ ਕੇਂਦਰ ਸਰਕਾਰ ਦੇ, ਉਹਨਾਂ ਦਾ ਮੂੰਹ ਮੋੜਨ ਦੇ ਲਈ, ਆਪਣੀ ਕਿਰਤ ਨੂੰ ਬਚਾਉਣ ਲਈ, ਆਪਣੇ ਹੱਕਾਂ ਲਈ ਅੱਜ ਪੰਜਾਬ ਦੇ ਲੋਕ ਮੁੜ ਸੜਕਾਂ ਤੇ ਆਏ ਨੇ।
ਅੱਜ ਛੱਬੀ ਜਨਵਰੀ ਹੈ, ਗਣਤੰਤਰ ਦਿਵਸ ਦੇ ਸੰਵਿਧਾਨ ਲਿਖਿਆ ਸੀ, ਲੋਕਤੰਤਰ ਦਾ ਇੱਕ ਨਿਰਮਾਣ ਹੋਇਆ ਸੀ ਕਿਤੇ ਨਾ ਕਿਤੇ ਅੰਗਰੇਜ਼ਾਂ ਤੋਂ ਬਾਅਦ। ਕੀ ਗੱਲ ਤੁਹਾਨੂੰ ਆਪਣੇ ਦੇਸ਼ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਕਿ ਲੋਕਤੰਤਰ ਚੱਲ ਰਿਹਾ ਹੈ? ਕਿਉਂਕਿ ਕੇਂਦਰ ਸਰਕਾਰ ਕਹਿ ਰਹੀ ਹੈ ਬਿਜਲੀ ਬਿੱਲ ਜਿਸ ਤਰੀਕੇ ਨਾਲ ਨੇ, ਦੂਜੇ ਪਾਸੇ ਹੋਰ ਜਿਹੜੇ ਬਿੱਲ ਲੈ ਕੇ ਆ ਰਹੇ ਆ, ਬੀਜ ਬਿੱਲ ਹੈ ਜਾਂ ਫਿਰ ਲੇਬਰ ਕੋਡ ਬਿੱਲ ਹੈ, ਇਹ ਬਹੁਤ ਵਧੀਆ ਨੇ, ਜਿੱਥੇ ਕਿ ਕਾਫੀ ਨੁਕਸਾਨ ਜਿਹੜਾ ਦੇਸ਼ ਦੇ ਵਿੱਚ ਕਾ ਵੱਖ-ਵੱਖ ਪਾਰਟੀਆਂ ਨੇ ਵੱਖ-ਵੱਖ ਤਰੀਕੇ ਨਾਲ ਕੀਤਾ ਹੈ, ਉਹਦਾ ਪੂਰਾ ਢਾਂਚਾ ਅਸੀਂ ਤਿਆਰ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੀ ਜਿਹੜੀ ਤੁਸੀਂ ਆਪਾਂ ਗੱਲ ਕੀਤੀ ਨਾ ਹੁਣੇ ਵੀ ਲੋਕਤੰਤਰ ਦਾ ਜਾਂ ਆਜ਼ਾਦੀ ਦਾ, ਜਿਹੜਾ ਆਜ਼ਾਦੀ ਦਾ ਨਿੱਘ ਹੈ ਉਹ ਤੁਸੀਂ ਹੁਣ ਦੇਖਿਆ ਪਿਛਲੇ ਦਿਨਾਂ ਸੱਜਣ ਕੁਮਾਰ ਨੂੰ ਜਿਹੜੀ ਮਾਫੀ ਦਿੱਤੀ ਇਹਨਾਂ ਨੇ, ਸਰਕਾਰ ਨੇ ਮਾਫ ਉਹਨੂੰ ਬਰੀ ਕਰਿਆ। ਜੇ ਮਤਲਬ ਕਾਨੂੰਨ ਦਾ ਕਹਿੰਦਾ ਨਾ ਵੀ ਆਪਾਂ ਤੁਹਾਡੇ ਲਈ ਇਹ ਜਿਹੜਾ ਦੇਸ਼ ਆਜ਼ਾਦ ਹੋਇਆ ਸੀ, ਲੇਕਿਨ ਸਾਡੇ ਲਈ ਅਜ਼ਾਦੀ ਨਹੀਂ ਹੋਈ ਇਹ। ਇਹਦਾ ਕਾਰਨ ਇਹ ਹੈ, ਦੇਖੋ ਬੰਦੀ ਸਿੰਘਾਂ ਦੀ ਗੱਲ ਹੈ, ਜਿਹੜਾ ਕਾਨੂੰਨ ਕਹਿੰਦਾ, ਜਿਹੜਾ ਇਹ ਸੰਵਿਧਾਨ ਨੇ ਕਾਨੂੰਨ ਬਣਾਇਆ ਜਦੋਂ ਦੇਸ਼ ਆਜ਼ਾਦ ਹੋਇਆ ਵੀ ਸਾਰਿਆਂ ਵਾਸਤੇ ਕਾਨੂੰਨ ਇੱਕ ਹੈ, ਲੇਕਿਨ ਸਾਡੇ ਤਾਂ ਬੱਤੀ ਬੱਤੀ ਸਾਲ ਹੋ ਗਏ ਅੰਦਰ ਬੈਠਿਆਂ ਨੂੰ, ਉਹਨਾਂ ਨੂੰ ਅੱਜ ਤੱਕ ਕੋਈ ਪਰੋਲ ਤੱਕ ਵੀ ਨਹੀਂ ਦਿੱਤੀ। ਜਗਤਾਰ ਸਿੰਘ ਹਵਾਰਾ ਜੀ ਦੇ ਮਾਤਾ ਬਿਰਧ ਅਵਸਥਾ ਜਾਂ ਅੱਸੀ ਸਾਲ ਦੇ ਨੇੜੇ ਤੇੜੇ ਹੈ, ਲੇਕਿਨ ਉਹਨਾਂ ਨੂੰ ਉਹਨਾਂ ਨੂੰ ਮਿਲਣ ਵਾਸਤੇ ਪਰੋਲ ਨਹੀਂ ਦਿੱਤੀ ਦੋ ਘੰਟੇ ਦੀ। ਠੀਕ ਹੈ ਜੀ। ਅੱਜ ਜਿਹੜਾ ਛੱਬੀ ਜਨਵਰੀ ਅਸੀਂ ਮਨਾ ਰਹੇ ਹਾਂ, ਇਹਨੂੰ ਅਸੀਂ ਅਸੀਂ ਤਾਂ ਇਹਨੂੰ ਕਾਲੇ ਦਿਵਸ ਦੇ ਤੌਰ ਤੇ ਮਨਾ ਰਹੇ ਹਾਂ, ਕਿਉਂ ਇਹ ਸਿੱਖਾਂ ਲਈ, ਪੰਜਾਬ ਲਈ ਅੱਜ ਤੱਕ ਕਦੇ ਵੀ ਕਿਸੇ ਵੀ ਸਰਕਾਰ ਨੇ ਕੋਈ ਹਾਅ ਦਾ ਨਾਅਰਾ ਨਹੀਂ ਮਾਰਿਆ। ਆ ਪਾਣੀਆਂ ਦਾ ਮਸਲਾ ਲੈ ਲਓ, ਆ ਹੁਣ ਬਿਜਲੀ ਬਿੱਲਾਂ ਦਾ ਮਸਲਾ ਆ ਗਿਆ, ਬੀਜ ਬਿੱਲ ਆ ਗਿਆ, ਕੀ ਕਰੂਗਾ ਜ਼ਿਮੀਂਦਾਰ? ਜਾਂ ਹਰ ਪਾਸੇ ਦੇ ਮਤਲਬ ਕੋਸ਼ਿਸ਼ ਹੋ ਰਹੀ ਵੀ ਉਦ ਕੰਢੀ ਘੁੱਟ ਕੇ ਰੱਖੋ ਜਿਹੜੇ ਮਰਜ਼ੀ ਪਾਸੇ ਦੇ। ਇਹਦਾ ਕਿਸਾਨ ਤੁਹਾਡਾ ਤੁਹਾਡਾ ਮਜ਼ਦੂਰ, ਇਹ ਆਪਸ ਵਿੱਚ ਇਹਨਾਂ ਦਾ ਫਰਕ ਪਾਉਣ ਦੀ ਕੋਸ਼ਿਸ਼ ਕਰੀ ਜਾ ਰਹੀ ਹੈ ਵੀ ਕਿਸਾਨਾਂ ਨੂੰ ਔਰ ਮਜ਼ਦੂਰਾਂ ਨੂੰ, ਜਿਹੜੇ ਕਿਰਤੀ ਸਮਾਜ ਹੈ, ਇਹਨਾਂ ਨੂੰ ਵੰਡ ਕੇ ਅਸੀਂ ਵੋਟਾਂ ਲਈਏ। ਮਸਲਾ ਵੋਟਾਂ ਦੀ ਰਾਜਨੀਤੀ ਚੱਲ ਰਹੀ ਹੈ, ਨਾ ਕਿ ਤੁਹਾਡੇ ਸੂਬੇ ਨੂੰ ਬਚਾਉਣ ਵਾਸਤੇ। ਆ ਜਿਹੜੇ ਹਾਲਾਤ ਬਣ ਜਾਂਦੇ ਆ, ਮਤਲਬ ਆਪਾਂ ਕਰਜ਼ਾ ਚੱਕ ਚੱਕ ਕੇ ਤਨਖਾਹਾਂ ਦਿੱਤੀਆਂ ਜਾ ਰਹੀਆਂ, ਲੇਕਿਨ ਜੇ ਆਹੀ ਹਾਲ ਰਿਹਾ ਤਾਂ ਇੱਕ ਦਿਨ ਬਲੈਕ ਲਿਸਟ ਹੋ ਜਾਊਗਾ, ਪੰਜਾਬ ਨੂੰ ਕੋਈ ਕਰਜ਼ਾ ਵੀ ਨਹੀਂ ਦਊਗਾ। ਸੋ ਜਿਹੜੀਆਂ ਕਾਨੂੰਨ ਦੀ ਗੱਲ ਆਪਾਂ ਕਰਦੇ ਹਾਂ, ਕਾਨੂੰਨ ਦਾ ਤੁਹਾਡੇ ਸਾਹਮਣੇ ਹਾਲਾਤ ਹੈ, ਇਹ ਤੁਹਾਨੂੰ ਦੱਸਣ ਦੀ ਵੀ ਲੋੜ ਨਹੀਂ, ਬਾਈ ਜੀ ਨੇ ਦੱਸ ਵੀ ਦਿੱਤਾ। ਸੋ ਇਹ ਸਾਰੀਆਂ ਚੀਜ਼ਾਂ ਆਪਾਂ ਦੇਖ ਰਹੇ ਹਾਂ, ਸਮਝ ਵੀ ਰਹੇ ਹਾਂ, ਪਰਖ ਵੀ ਰਹੇ ਹਾਂ, ਲੋਕਾਂ ਔਰ ਵਰਤੀਆਂ ਜਾ ਰਹੀਆਂ ਆ। ਜਿਹੜੀਆਂ ਹੁਣ ਸਰਕਾਰ ਨੇ ਨਵਾਂ ਇੱਕ ਹੋਰ ਕੰਮ ਫੜਿਆ ਹੋਇਆ, ਮਤਲਬ ਨੌਜਵਾਨਾਂ ਨੂੰ ਟੇਢੇ ਢੰਗ ਨਾਲ ਪੁਲਿਸ ਅਫਸਰਾਂ ਨੂੰ ਇਨਾਮ ਰੱਖੇ ਜਾ ਰਹੇ ਹੈ, ਕਾਹਦੇ ਲਈ ਰੱਖੇ ਜਾ ਰਹੇ? ਤੁਸੀਂ ਕੰਟਰੋਲ ਕਰੋ। ਇਹ ਥੋੜ੍ਹੋ ਵੀ ਤੁਸੀਂ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਤੁਸੀਂ ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦਿਓ ਯਾਰ, ਇਹ ਦਰਸਾਉਣ ਵਾਸਤੇ ਵੀ ਇਹ ਗੈਂਗਸਟਰ ਹੈ। ਗੈਂਗਸਟਰ ਪੈਦਾ ਕਿੱਥੋਂ ਹੋਏ ਆ, ਕਿਹਨੇ ਬਣਾਏ ਆ? ਜੇ ਤੁਸੀਂ ਉਹਨਾਂ ਨੂੰ ਰੁਜ਼ਗਾਰ ਦਿਓਗੇ ਤਾਂ ਗੈਂਗਸਟਰ ਪੈਦਾ ਹੀ ਨਹੀਂ ਹੋਣੇ। ਸੋ ਆਹ ਸਾਰੀਆਂ ਜਿਹੜੀਆਂ ਚੀਜ਼ਾਂ ਪੰਜਾਬ ਨੂੰ ਇਹਨਾਂ ਦੀ ਬਹੁਤ ਲੋੜ ਹੈ। ਇਸੇ ਲਈ ਅੱਜ ਸੰਯੁਕਤ ਕਿਸਾਨ ਮੋਰਚੇ ਤੇ ਲੋਕ ਹਿੱਤ ਮਿਸ਼ਨ ਅੱਜ ਇਹ ਜਿਹੜਾ ਰੋਸ ਮਾਰਚ ਹੈ ਪਿੰਡਾਂ 'ਚ ਕਰ ਰਿਹਾ।
ਤੇ ਮਨਦੀਪ ਜੀ, ਕੇਂਦਰ ਸਰਕਾਰ ਕੋਲ ਕੁਛ ਨਾ ਕੁਛ ਤਾਂ ਵੱਖ-ਵੱਖ ਜੇ ਆਪਾਂ ਗੱਲ ਕਰੀਏ ਸਟੇਟਾਂ ਤੋਂ ਕੋਈ ਲਿਸਟਾਂ ਜਾਂਦੀਆਂ ਹੋਣੀਆਂ ਕਿ ਜਿਹੜੀ ਜਿਹੜੀ ਪ੍ਰੋਬਲਮ ਆ ਰਹੀ ਹੈ ਤਾਂ ਕੀ ਬਿੱਲ ਬਣਦੇ ਆ। ਤਾਂ ਬੈਠੇ ਤਾਂ ਕੋਈ ਅਫਸਰ ਬੈਠੇ ਜਾਂ ਕੋਈ ਮੰਤਰੀ ਬੈਠੇ ਬਿੱਲ ਤਾਂ ਨਹੀਂ ਬਣਾ ਰਹੇ ਘਰ ਬੈਠੇ, ਕੋਈ ਪ੍ਰੋਬਲਮ ਆਉਂਦੀਆਂ ਹੋਣਗੇ ਤਾਂ ਹੀ ਬਿੱਲ ਬਣ ਰਹੇ ਨੇ।
ਨਹੀਂ ਨਹੀਂ ਤੇਜੀ, ਇਹ ਵੀਰ ਇਹ ਜਿਹੜੇ ਅਫਸਰ ਬੈਠੇ ਆ ਨਾ, ਇਹ ਗਰਾਊਂਡ ਲੈਵਲ ਤੇ ਜਾਂਦੇ ਨਹੀਂ ਹੈਗੇ, ਇਹ ਅੰਦਰ ਬੈਠੇ ਹੀ ਆਪਣੇ ਕਾਨੂੰਨ ਆਪੇ ਤਿਆਰ ਕਰੀ ਜਾਂਦੇ ਆ। ਜਿਸ ਤਰ੍ਹਾਂ ਪਹਿਲੇ ਇਹਨਾਂ ਨੇ ਇੱਕ ਲਿਆਂਦਾ ਵੀ ਜੀਐਸਟੀ ਲਾਈ ਹੈ, ਪੂਰੇ ਹਿੰਦੁਸਤਾਨ ਵਿੱਚ ਇੱਕੇ ਟੈਕਸ ਲਾਤੇ ਆ, ਲੇਕਿਨ ਹੁਣ ਇਹ ਕਿਸਾਨਾਂ ਪਰ ਵੀ ਇਦਾਂ ਹੀ ਲੱਗੇ ਕਰਨ।
ਹੂੰ
ਇਹਨਾਂ ਨੇ ਏਰੀਏ ਵੰਡ ਦੇਣੇ ਆ ਵੀ ਇੱਥੇ ਇਸ ਇਸ ਏਰੀਏ 'ਚ ਇਹ ਫਸਲ ਹੋਏਗੀ, ਇਸ ਏਰੀਏ 'ਚ ਇਹ ਫਸਲ ਹੋਏਗੀ, ਇਸ ਤਰ੍ਹਾਂ ਇਹਨਾਂ ਨੇ ਵੰਡ ਦੇਣਾ। ਕਾਰਪੋਰੇਟ ਜਿਹੜੇ ਘਰਾਣੇ ਆ ਉਹਨਾਂ ਨੂੰ ਇਹਨਾਂ ਨੇ ਏਰੀਏ ਦੇ ਦੇਣੇ ਆ।
ਹੂੰ
ਆਪਾਂ ਬਿਨਾਂ ਸਰਕਾਰ ਤੋਂ ਮਨਜ਼ੂਰੀ ਲਏ ਆਪਾਂ ਕੋਈ ਵੀ ਫਸਲ ਨਹੀਂ ਆਪਣੀ ਬੀਜ ਸਕਦੇ ਹੈਗੇ।
ਹੂੰ ਇੱਕ ਪਾਸੇ ਗਣਤੰਤਰ ਦਿਵਸ ਮੌਕੇ ਝਾਕੀਆਂ ਕੱਢੀਆਂ ਜਾ ਰਹੀਆਂ, ਦੂਜੇ ਪਾਸੇ ਤੁਸੀਂ ਟਰੈਕਟਰ ਰਾਹੀਂ ਪਰੇਡ ਕਰ ਰਹੇ ਹੋ।
ਉਹ ਅਸੀਂ ਤਾਂ ਹੁਣ ਕਿਆ ਕਰੀਏ, ਆਜ਼ਾਦ ਦੇਸ਼ ਵਿੱਚ ਅਸੀਂ ਆਜ਼ਾਦ ਨਹੀਂ ਹੈਗੇ, ਅਸੀਂ ਬੰਨੇ ਹੋਏ ਆ।
ਹੂੰ ਹੂੰ ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਲੋਕ ਹਿੱਤ ਮਿਸ਼ਨ ਤੇ ਨਾਲ ਵੱਖ-ਵੱਖ ਜਥੇਬੰਦੀਆਂ ਇਕੱਠੇ ਹੋ ਕੇ, ਤੁਸੀਂ ਦੇਖੋ ਕਿ ਅੱਜ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਵੱਡਾ ਟਰੈਕਟਰ ਮਾਰਚ ਜਿਹੜਾ ਕੀਤਾ ਜਾ ਰਿਹਾ ਹੈ, ਜਿੱਥੇ ਕਿ ਤੁਹਾਨੂੰ ਦੱਸਿਆ ਗਿਆ ਕਿ ਇੱਕ ਪਾਸੇ ਲੋਕਤੰਤਰ ਦਾ ਹੋਕਾ ਦਿੱਤਾ ਜਾ ਰਿਹਾ, ਦੂਜੇ ਪਾਸੇ ਇਸੇ ਲੋਕਤੰਤਰ ਦੇ ਵਿੱਚ ਲੋਕਾਂ ਦਾ ਗਲਾ ਘੁੱਟਿਆ ਜਾ ਰਿਹਾ ਹੈ। ਪਰ ਹੁਣ ਦੇਖਦੇ ਹਾਂ ਜਿਸ ਤਰੀਕੇ ਨਾਲ ਅੱਜ ਪਰੇਡ ਟਰੈਕਟਰਾਂ ਦੀ ਹੋਈ ਹੈ ਤਾਂ ਉਸ ਤੋਂ ਬਾਅਦ ਕਿੰਨਾ ਕੇਂਦਰ ਸਰਕਾਰ ਦਾ ਦਬਾਅ ਬਣਦਾ ਹੈ ਤੇ ਜਿਹੜੇ ਬਿੱਲ ਨਵੇਂ ਆ ਰਹੇ ਨੇ ਉਹਨਾਂ ਬਿੱਲਾਂ ਨੂੰ ਕੀ ਕੇਂਦਰ ਸਰਕਾਰ ਰੱਦ ਕਰਦੀ ਨਹੀਂ, ਤਾਂ ਆਉਣ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ ਤੇ।